ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard Tv। Brampton ਦੇ ਵਿੱਚ ਅੱਜ ਇੱਕ ਬਹੁਤ ਹੀ ਚੰਗਾ ਇਵੈਂਟ ਹੋ ਰਿਹਾ ਹੈ, ਜੋ ਕਿ ਐਮਬੈਸੀ ਗ੍ਰੈਂਡ ਦੇ ਬਿਲਕੁਲ ਬਾਹਰ ਹੋ ਰਿਹਾ ਹੈ। ਇੱਥੇ ਅੱਜ Car Wash ਕੀਤੀ ਜਾ ਰਹੀ ਹੈ ਤੇ ਥਰਡ ਟਾਈਮ ਜੋ ਹੈ ਚੈਰੀਟੇਬਲ Car Wash ਦਾ ਇਵੈਂਟ ਕਰਵਾਇਆ ਜਾ ਰਿਹਾ ਹੈ। ਇਸ ਦੀ ਜੋ ਫੰਡਸ ਇਕੱਠੇ ਹੁੰਦੇ ਨੇ, ਉਹ ਕਿੱਥੇ ਯੂਜ਼ ਕੀਤੇ ਜਾਂਦੇ ਨੇ, ਇਸ ਸਭ ਦੇ ਬਾਰੇ ਅੱਜ ਦੇ ਪ੍ਰੋਗਰਾਮ 'ਚ ਗੱਲਬਾਤ ਕਰਾਂਗੇ। ਆਰਗੇਨਾਈਜ਼ਰਸ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਤਾਂ ਬਰੈਂਪਟਨ ਦੇ ਵਿੱਚ ਜੋ ਅੱਜ ਥਰਡ ਚੈਰੀਟੇਬਲ Car Wash ਹੋ ਰਿਹਾ, ਉਹਦੇ ਰਿਗਾਰਡਿੰਗ ਗੱਲਬਾਤ ਕਰਨ ਦੇ ਲਈ ਪਹੁੰਚੇ ਹੋਏ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਅੱਜ ਜੋ ਇੱਥੇ ਇਵੈਂਟ ਹੋ ਰਿਹਾ ਹੈ, ਥਰਡ ਟਾਈਮ ਹੈ ਜਿਹੜਾ ਚੈਰੀਟੇਬਲ Car Wash ਹੋ ਰਿਹਾ ਹੈ, ਇਹਦੇ ਬਾਰੇ ਕੀ ਦੱਸਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਤੇ ਆਪਣੇ ਸਾਰੇ ਦੇਖਣ ਵਾਲਿਆਂ ਨੂੰ ਇਹ ਦੱਸ ਦਵਾਂ ਕਿ ਮੇਰਾ ਨਾਮ ਅਮਨਦੀਪ ਕੌਰ ਹੈ ਔਰ ਮੈਂ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਦੀ ਚੀਫ ਐਗਜ਼ੈਕਟਿਵ ਆਫੀਸਰ ਹਾਂ। ਮੈਂ ਆਰਗੇਨਾਈਜੇਸ਼ਨ ਹੈ ਜੋ 1990 ਦੇ ਵਿੱਚ ਸ਼ੁਰੂ ਹੋਈ ਸੀ। ਮੈਂ ਇਸ ਆਰਗੇਨਾਈਜੇਸ਼ਨ ਨੂੰ 1994 ਦੇ ਵਿੱਚ ਜੁਆਇਨ ਕੀਤਾ ਸੀ। ਸਭ ਤੋਂ ਪਹਿਲਾਂ ਆਰਗੇਨਾਈਜੇਸ਼ਨ ਦੇ ਬਾਰੇ ਵਿੱਚ ਕਿ ਅਸੀਂ ਕਲਚਰਲ ਤੇ ਆਪਣੀ ਭਾਸ਼ਾ ਨੂੰ ਮੁੱਖ ਰੱਖ ਕੇ ਪ੍ਰੋਫੈਸ਼ਨਲ ਕਾਉਂਸਲਿੰਗ ਪ੍ਰੋਵਾਈਡ ਕਰਦੇ ਹਾਂ ਮੈਂਟਲ ਹੈਲਥ, ਐਡਿਕਸ਼ਨਸ, ਸੀਨੀਅਰਸ ਲਈ, ਨਿਊ ਕਮਰਸ ਲਈ। ਸੋ ਜਿਹੜਾ ਅੱਜ ਦਾ ਇਵੈਂਟ ਆ, ਅਸੀਂ ਬੜੀ ਦੇਰ ਤੋਂ ਇਹ ਗੈਪ ਮਹਿਸੂਸ ਕੀਤਾ ਗਿਆ ਕਿ ਗਰੀਫ ਕਾਉਂਸਲਿੰਗ ਕੀ ਹੈ, ਕੀ ਪੰਜਾਬੀਆਂ ਨੂੰ ਵੀ ਗਰੀਫ ਕਾਉਂਸਲਿੰਗ ਦੀ ਲੋੜ ਹੈ? ਚਾਹੇ ਸਾਡਾ ਸਾਡੇ ਦੁੱਖ ਦੇ ਨਾਲ ਨਜਿੱਠਣ ਦਾ ਆਪਣਾ ਇੱਕ ਤਰੀਕਾ ਹੈ, ਉਹਦੀ ਰਿਸਪੈਕਟ ਕਰਦੇ ਹੋਏ, ਕੈਨੇਡਾ ਦੇ ਵਿੱਚ ਰਹਿੰਦੇ ਹੋਏ, ਜਿਹੜੇ ਸਾਡੇ ਪਾਰਟਨਰ ਨੇ ਬਰੈਂਪਟਨ ਕ੍ਰੈਮੇਟੋਰੀਅਮ ਤੇ ਹੋਪ ਕਲੈਕਟਿਵ, ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਪੰਜਾਬੀਆਂ ਨੂੰ ਗਰੀਫ ਕਾਉਂਸਲਿੰਗ ਦੀ ਲੋੜ ਹੈ।
ਜਦ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਨੂੰ ਅਪਰੋਚ ਕੀਤਾ ਤਾਂ ਅਸੀਂ ਉਹਨਾਂ ਕੋਲੋਂ ਫੰਡਿੰਗ ਦੀ ਮੰਗ ਕੀਤੀ, ਤਾਂ ਉਹਨਾਂ ਨੇ ਫੰਡਸ ਰੇਜ਼ ਕੀਤੇ ਨੇ। ਹੋਪ ਕਲੈਕਟਿਵ ਨੇ ਇਕੱਠੇ ਹੋ ਕੇ ਅੱਜ ਦਾ ਜਿਹੜਾ Soap for Hope car wash ਹੋ ਰਿਹਾ, ਇਹਦੇ ਵਿੱਚ ਜੋ ਫੰਡਸ ਇਕੱਠੇ ਕੀਤੇ ਨੇ, ਉਹਦੇ ਨਾਲ ਇੱਕ ਗਰੀਫ ਕਾਉਂਸਲਰ ਜੋ ਕਿ ਪੰਜਾਬੀ ਬੋਲਦਾ ਹੋਏਗਾ ਔਰ ਤੁਹਾਡੀ ਕਲਚਰ ਨੂੰ ਸਮਝਦਾ ਹੋਏਗਾ, ਉਹ ਤੁਹਾਨੂੰ ਗਰੀਫ ਕਾਉਂਸਲਿੰਗ ਦੀਆਂ ਸੇਵਾਵਾਂ ਆਣ ਕੇ ਤੁਹਾਡੇ ਘਰ ਵੀ ਆ ਸਕਦਾ, ਉਹ ਫਿਊਨਰਲ ਹੋਮ ਦੇ ਵਿੱਚ ਵੀ ਜਾਂ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਦੇ ਆਫਿਸ ਤੋਂ ਵੀ ਉਹ ਸਰਵਿਸਿਜ਼ ਦੇਵੇਗਾ। ਸਾਡੇ ਵਾਸਤੇ ਵੀ ਇਹ ਇੱਕ ਨਵਾਂ ਫੀਲਡ ਹੈ, ਕਿਉਂਕਿ ਕੈਨੇਡਾ 'ਚ ਰਹਿੰਦਿਆਂ ਹੋਇਆਂ ਹਰ ਚੀਜ਼ ਦਾ ਇੱਕ ਲਾ ਆ, ਇਹਨਾਂ ਦੇ ਆਪਣੇ ਰੂਲ ਆ। ਤੁਸੀਂ ਦਰਖਤ ਨੂੰ ਦੇਖ ਲਓ, ਦਰਖਤ ਕੱਟ ਕੇ ਦੇਖ ਲਓ, ਉਹਦਾ ਵੀ ਇੱਕ ਰੂਲ ਹੈ। ਸੋ ਹੈਲਥ ਸਰਵਿਸਿਜ਼ 'ਚ ਕੰਮ ਕਰਦੇ ਆ, ਪਰਸਨਲ ਹੈਲਥ ਇਨਫੋਰਮੇਸ਼ਨ ਇੱਕ ਐਕਟ ਹੈ ਜਿਹੜਾ ਕੈਨੇਡਾ ਦਾ, ਉਹਦੀ ਰਿਸਪੈਕਟ ਕਰਨੀ ਪੈਂਦੀ ਹੈ। ਸੋ ਜਿਹੜੇ ਵੀ ਹੈਲਪ ਲੈਂਦੇ ਨੇ ਜਾਂ ਆਉਣ ਵਾਲੇ ਸਮੇਂ 'ਚ ਲੈਣਗੇ, ਉਹਨਾਂ ਦੀ ਸਾਰੀ ਜਾਣਕਾਰੀ ਨੂੰ ਗੁਪਤ ਰੱਖਿਆ ਜਾਂਦਾ।
ਇਹਦੇ ਨਾਲ ਹੀ ਜਿਹੜੀ ਇੱਥੋਂ ਦੀ ਟੀਮ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਜਿਹੜਾ ਟੀਮ ਦੇ ਵਿੱਚ ਜ਼ਿਆਦਾਤਰ ਯੂਥ ਇਨਵੋਲਵ ਹੋ ਰਿਹਾ ਆ?
ਜਿਹੜਾ ਹੋਪ ਕਲੈਕਟਿਵ ਆ, ਇਹ ਸਾਰੇ ਗਰੁੱਪ ਆਫ ਬਿਜ਼ਨੈਸਸ ਨੇ ਔਰ ਯੰਗ ਬਿਜ਼ਨੈਸਸ ਨੇ ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿਆ। ਸਾਨੂੰ ਅਪਰੋਚ ਕੀਤਾ ਸੀ ਸਾਡੇ ਬੋਰਡ ਆਫ ਡਾਇਰੈਕਟਰ ਪੁਨੀਤ ਔਜਲਾ ਨੇ, ਜੋ ਕਿ ਓਨਰ ਨੇ ਬਰੈਂਪਟਨ ਕ੍ਰੈਮੇਟੋਰੀਅਮ ਦੇ ਤੇ ਉਹਨਾਂ ਦੇ CEO ਤੇ ਪ੍ਰੈਜ਼ੀਡੈਂਟ ਵੀ ਨੇ। ਉਹਨਾਂ ਨੇ ਕਿਹਾ ਕਿ ਤੁਸੀਂ ਮੈਂਟਲ ਹੈਲਥ ਸਰਵਿਸ ਪ੍ਰੋਵਾਈਡ ਕਰਦੇ ਹੋ, ਐਡਿਕਸ਼ਨ ਲਈ ਕਰਦੇ ਹੋ, ਕੀ ਤੁਸੀਂ ਕਦੀ ਸੋਚਿਆ ਕਿ ਗਰੀਫ ਕਾਉਂਸਲਿੰਗ ਵੀ ਹੋ ਸਕਦੀ ਹੈ? ਸੋ ਸਾਡੇ ਵਾਸਤੇ ਵੀ ਇੱਕ ਸੋਚਣ ਵਾਲੀ ਗੱਲ ਸੀ। ਅਸੀਂ ਇਹਦੇ ਬਾਰੇ ਸਰਚ ਕੀਤੀ, ਫਿਰ ਉਹਨਾਂ ਨੂੰ ਅਸੀਂ ਦੱਸਿਆ ਕਿ ਸਾਡੀਆਂ ਰਿਕੁਆਇਰਮੈਂਟਸ ਕੀ ਨੇ as a health and social service agency. So ਉਹਨਾਂ ਦੇ ਉਪਰਾਲੇ ਨਾਲ ਸਾਰੇ ਬਿਜ਼ਨੈਸਸ ਜੋ ਅੱਜ ਤੁਸੀਂ ਦੇਖ ਰਹੇ ਹੋ ਇਕੱਠੇ ਹੋਏ ਤੇ ਉਹਨਾਂ ਨੇ ਫੰਡ ਰੇਜ਼ ਕੀਤਾ। ਦੂਰੋਂ ਦੂਰੋਂ ਲੋਕਾਂ ਨੇ ਕੰਟਰੀਬਿਊਟ ਕੀਤਾ ਕਿ ਪੰਜਾਬੀ ਕਮਿਊਨਿਟੀ ਦੇ ਵਿੱਚ ਪੰਜਾਬੀ ਲੈਂਗੁਏਜ, ਪੰਜਾਬੀ ਕਲਚਰ ਨੂੰ ਮੁੱਖ ਰੱਖ ਕੇ ਗਰੀਫ ਕਾਉਂਸਲਿੰਗ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਕਿ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਕਰ ਰਿਹਾ ਹੈ।
ਜੋ ਚੈਰੀਟੇਬਲ Car Wash ਹੋ ਰਹੀ ਹੈ, ਉੱਥੋਂ ਦੇ ਅਗਲੇ ਆਰਗੇਨਾਈਜ਼ਰਸ ਨੇ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਸਰ, ਜੋ ਅੱਜ ਇੱਥੇ ਚੈਰੀਟੇਬਲ Car Wash ਹੋ ਰਿਹਾ, ਥਰਡ ਟਾਈਮ ਇਹ ਜਿਹੜਾ ਇਵੈਂਟ ਕਰਵਾਇਆ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ, ਸਾਡਾ ਥਰਡ ਇਵੈਂਟ ਆ। ਐਵਰੀ ਈਅਰ ਅਸੀਂ ਥੋੜੇ ਹੋਰ ਪੈਸੇ ਰੇਜ਼ ਕਰ ਲੈਂਦੇ ਆ। ਦਿਸ ਈਅਰ ਅਸੀਂ ਜਿਹੜੀ ਮਨੀ ਕਲੈਕਟਡ ਆ, ਉਹ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਨੂੰ ਜਾਊਗੀ। ਪੰਜਾਬੀ ਕਮਿਊਨਿਟੀ ਹੈਲਥ ਸਰਵਿਸ ਇੱਕ ਰਜਿਸਟਰਡ ਚੈਰਿਟੀ ਆ। ਬਹੁਤ ਲੋਕਾਂ ਨੂੰ ਪਤਾ ਨਹੀਂ, ਉਹ 35 ਇਅਰਸ ਇੱਥੇ ਬਰੈਂਪਟਨ ਪੀਲ ਏਰੀਆ ਨੂੰ ਸਰਵ ਕਰਦੇ ਆ। ਕੋਈ ਵੀ ਐਡਿਕਸ਼ਨ ਵੱਲੋਂ ਸੀਨੀਅਰਸ ਨੂੰ ਹੈਲਪ ਚਾਹੀਦੀ ਆ, ਨਵੇਂ ਬੰਦੇ ਆਉਂਦੇ ਆ। ਪਰ ਆਹ ਜਿਹੜਾ ਆਪਾਂ ਪ੍ਰੋਗਰਾਮ ਸ਼ੁਰੂ ਕੀਤਾ ਗਰੀਫ ਕਾਉਂਸਲਿੰਗ ਆ, ਪਹਿਲੋਂ ਫੰਡਿੰਗ ਨਹੀਂ ਸੀਗੀ। ਆਹ ਆਪਣੀ ਕਮਿਊਨਿਟੀ ਨੇ ਇਕੱਠੇ ਹੋ ਕੇ ਪੈਸੇ ਕੀਤੇ ਆ। ਗਰੀਫ ਕਾਉਂਸਲਿੰਗ ਨੂੰ ਬਹੁਤ ਲੋਕਾਂ ਨੂੰ ਪਤਾ ਨਹੀਂਗਾ। ਫਿਊਨਰਲ ਤੋਂ ਬਾਅਦ ਬਹੁਤ ਲੋਕੀ ਤੰਗ ਹੁੰਦੇ ਆ ਮੈਂਟਲ ਹੈਲਥ ਤੌਰ ਤੋਂ। So this is a support, ਉਹ ਪੰਜਾਬੀ ਚ, ਹਿੰਦੀ ਚ ਉਹ ਸਪੋਰਟ ਲੋਕਾਂ ਨੂੰ ਮਿਲੂਗੀ।
ਤੇ ਸਰ, ਜਿਵੇਂ ਇੱਥੇ ਕਾਰ ਵਾਸ਼ਿਸ ਕੀਤੀਆਂ ਜਾਂਦੀਆਂ ਨੇ, ਇਹ ਜਿਹੜਾ ਆਈਡੀਆ ਆ, ਜਦੋਂ ਇਹਦੀ ਸ਼ੁਰੂਆਤ ਕੀਤੀ ਗਈ ਤਾਂ ਇਹ ਕਿਵੇਂ ਸ਼ੁਰੂ ਕੀਤਾ ਗਿਆ ਸੀਗਾ? ਕਿੰਨੇ ਜਣਿਆਂ ਦੀ ਟੀਮ ਨੇ ਮਿਲ ਕੇ ਸ਼ੁਰੂ ਕੀਤਾ?
ਸੋ ਬੇਸਿਕਲੀ ਅਸੀਂ ਇਦਾਂ ਸੋਚਿਆ ਸੀ, Car Wash ਦਾ ਲੋਕਾਂ ਸੋ ਬੇਸਿਕਲੀ ਅਸੀਂ Car Wash ਕਰਾਉਣਾ ਚਾਹੁੰਦੇ ਸੀ, but we also want to make it a fun day. ਫੈਮਲੀਆਂ ਇਕੱਠੀਆਂ ਹੋ ਕੇ ਤੇ ਤੁਸੀਂ ਦੇਖੋਗੇ ਬਾਉਂਸੀ ਕੈਸਲ, ਆਈਸਕ੍ਰੀਮ ਟਰੱਕ ਜਾਂ ਫੂਡ ਆ, ਕਮਿਊਨਿਟੀ ਨੇ ਇਕੱਠੇ ਹੋ ਕੇ ਕੀਤਾ ਆ। ਸੋ ਬਿਜ਼ਨਸ ਪਾਰਟਨਰਸ ਵੀ ਹੈਗੇ ਆ, ਬਟ ਬਹੁਤ ਲੋਕਾਂ ਨੇ ਆਪਣੀਆਂ ਸਰਵਿਸਿਜ਼ ਵੀ ਡੋਨੇਟ ਕੀਤੀਆਂ। We want to make it a fun, youthful day.
ਤੇ ਐਨੀ ਮੈਸੇਜ ਤੁਸੀਂ ਦਰਸ਼ਕਾਂ ਨੂੰ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਚਾਹੁੰਦਾ, ਜੇ ਤੁਹਾਨੂੰ ਨਹੀਂ ਪਤਾ ਪੰਜਾਬੀ ਕਮਿਊਨਿਟੀ ਹੈਲਥ ਸਰਵਿਸ ਕੌਣ ਹੈ, ਹੁਣ 1.5 ਸਾਲ ਤੋਂ ਮੈਂ ਉਹਨਾਂ ਦਾ ਬੋਰਡ ਮੈਂਬਰ ਆ। Please get to know them. ਉਹ ਆਪਣੀ ਕਮਿਊਨਿਟੀ ਲਈ ਬਹੁਤ ਹੈਲਪ ਕਰਦੇ ਆ। If you can, business ਵੀਰਾਂ ਨੂੰ ਤੁਸੀਂ ਸਪੋਰਟ ਕਰੋ।
ਤਾਂ ਅੱਗੇ ਹੋਰ ਵੀ ਆਰਗੇਨਾਈਜ਼ਰਸ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਸਰ, ਅੱਜ ਦਾ ਜੋ ਇੱਥੇ ਇਵੈਂਟ ਹੋ ਰਿਹਾ ਆ, ਕਾਫੀ ਸਾਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਇੰਨੇ ਲੋਕੀ ਪਹੁੰਚੇ ਹੋਏ ਨੇ, ਕੀ ਕਹਿਣਾ ਚਾਹੋਗੇ ਇਸ ਮੌਕੇ?
ਮੈਂ ਕਹਿਣਾ ਚਾਹੁੰਦਾ ਕਿ ਅਸੀਂ ਫਿਊਨਰਲ ਦਾ ਕੰਮ ਕਰਦੇ ਹੁੰਦੇ ਆ, ਪਰ ਫਿਊਨਰਲ ਤੋਂ ਬਾਅਦ ਕੀ ਹੁੰਦਾ ਆ? ਲੋਕੀ ਤੁਹਾਡੇ ਘਰੇ ਆਉਂਦੇ ਆ, ਅਫਸੋਸ ਕਰਨ ਆਉਂਦੇ ਆ, ਪਰ ਹਫਤੇ 2 ਹਫ਼ਤਿਆਂ ਬਾਅਦ ਸਾਰੇ ਰੁਕ ਜਾਂਦੇ ਆ। ਉਸ ਤੋਂ ਬਾਅਦ we all deal with grief and ਕਈ ਕਿਸ ਤਰ੍ਹਾਂ ਆਪਣੇ ਗਰੀਫ ਨਾਲ ਡੀਲ ਕਰਦੇ, ਕਈ ਹੋਰ ਤਰ੍ਹਾਂ ਦੇ ਨਾਲ। ਪਰ ਇਸ ਟਾਈਮ ਤੇ ਸਾਡੇ ਕੋਲ ਕੋਈ ਡੈਜ਼ਿਗਨੇਟਿਡ ਪਰਸਨ ਹੈ ਨਹੀਂਗਾ ਜਿਹੜਾ ਕੋਈ ਗਰੀਫ ਕਾਉਂਸਲਿੰਗ ਦੇ ਸਕਦਾ ਸਾਡੇ ਕਮਿਊਨਿਟੀ ਨੂੰ। ਸੋ ਅਸੀਂ ਇਸ ਸਾਲ $70,000 ਇਕੱਠੇ ਕੀਤੇ ਆ to hire a certified grief counselor. ਜੇ ਤੁਸੀਂ ਸਾਡੇ ਨਾਲ ਫਿਊਨਰਲ ਕੀਤਾ ਜਾਂ ਹੋਰ ਕਿਸੇ ਨਾਲ ਵੀ ਕੀਤਾ, ਡਸਨਟ ਮੈਟਰ, ਤੁਸੀਂ PCHS ਨਾਲ, PCHS ਨੂੰ ਕੰਟੈਕਟ ਕਰ ਸਕਦੇ ਆ ਐਂਡ ਤੁਸੀਂ ਉਹਦੇ ਨਾਲ ਅਪਾਇੰਟਮੈਂਟ ਬਣਾ ਸਕਦੇ ਆ। It doesn't matter ਕੋਈ ਬਜ਼ੁਰਗ ਹੋਵੇ, ਨਿਆਣਾ ਹੋਵੇ, it doesn't matter, ਸਾਰੇ ਜਾਣੇ ਆ ਸਕਦੇ ਆ।
ਤੇ ਸਰ, ਪੰਜਾਬੀ ਕਮਿਊਨਿਟੀ ਦੀ ਗੱਲ ਕਰੀਏ, ਉਹ ਕਿੰਨਾ ਕੁ ਸਪੋਰਟ ਕਰਦੀ ਹੈ ਤੁਹਾਨੂੰ? ਜਿਵੇਂ ਥਰਡ ਟਾਈਮ ਇਵੈਂਟ ਹੋ ਰਿਹਾ ਆ, ਤਾਂ ਪਿਛਲੇ ਸਾਲਾਂ 'ਚ ਕਿੰਨੀ ਕੁ ਸਪੋਰਟ ਮਿਲੀ ਆ?
ਸੋ ਇੱਥੇ is all because of ਆਪਣੇ ਜਿਹੜੀ ਕਮਿਊਨਿਟੀ ਦੇ ਬਿਜ਼ਨੈਸਸ ਆ, ਸਮਾਲ ਬਿਜ਼ਨੈਸਸ, ਸਾਰੇ ਇਕੱਠੇ ਰਲ ਕੇ ਅਸੀਂ ਕੰਮ ਕਰਦੇ ਆ। ਕਈਆਂ ਨੇ ਛੋਟੇ ਡੋਨੇਸ਼ਨ ਦਿੱਤੇ, ਕਈਆਂ ਨੇ ਵੱਡੇ ਡੋਨੇਸ਼ਨ ਦਿੱਤੇ, ਪਰ ਉਹ ਤੋਂ ਬਿਨਾਂ ਅਸੀਂ ਨਹੀਂ ਕਰ ਸਕਦੇ। And these same groups and organizations, they need to spread the message of grief as well.
Minister of transportation Prabhmeet Sarkaria ji ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਅੱਜ ਜੋ ਇੱਥੇ ਇਵੈਂਟ ਹੋ ਰਿਹਾ ਬਰੈਂਪਟਨ ਦੇ ਵਿੱਚ, Car Wash ਕੀਤੀਆਂ ਜਾ ਰਹੀਆਂ, ਚੈਰੀਟੇਬਲ ਇਵੈਂਟ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ ਜੀ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ ਆਪਣੇ ਇੱਥੇ ਹੋਪ ਕਲੈਕਟਿਵ ਜਿਹੜੇ ਗਰੁੱਪ ਸਾਰੇ ਹੈਗੇ ਆ, ਇਕਬੀਰ, ਪਨੀਤ, ਸਾਰੀ ਟੀਮ, ਜਿਨ੍ਹਾਂ ਨੇ ਵੀ ਇਸ ਦੇ ਵਿੱਚ ਮੌਕਾ ਲਿਆ। So we're very, very happy to be here to support. It's for a very, very good cause, especially with grief, PCHS and the team. ਜਿਹੜਾ ਵੀ ਕੁਛ ਕਰ ਰਹੇ, ਬਹੁਤ ਵਧੀਆ। ਤੇ ਤੁਸੀਂ ਦੇਖ ਸਕਦੇ ਇੰਨਾ ਵੱਡਾ ਇਕੱਠ ਜਿਹੜਾ ਇੱਥੇ, not only sponsors ਪਰ ਹੋਰ ਵੀ ਸਾਰੇ ਜਿਹੜੇ ਇੱਥੇ ਪਹੁੰਚੇ ਹੈਗੇ ਆ, ਬਹੁਤ ਵਧੀਆ ਚੱਲ ਰਿਹਾ।
ਦੀਪਿੰਦਰ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ ਮੈਮ, ਅੱਜ ਦੇ ਇਵੈਂਟ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦੀ ਕਿ ਅੱਜ ਬਹੁਤ ਗ੍ਰੇਟ ਇਵੈਂਟ ਹੈਗਾ। ਬਹੁਤ ਸਾਰੇ ਕਮਿਊਨਿਟੀ ਮੈਂਬਰਸ ਆਏ ਆ ਸਾਨੂੰ ਸਪੋਰਟ ਕਰਨ ਵਾਸਤੇ to raise funds for a full-time grief counselor for Punjabi Community Health Services.
So ma'am, if anybody want to join this team, how can they?
Definitely. So you can always apply online. Just submit your resume online. We're a great organization. We love to see new familiar faces as well. So it'd be great.
And any message you want to convey to the audience who is watching you right now?
Yes, support, support, support. We're all here for a great cause. Punjabi Community Health Services, we have a lot of wonderful services, everything from youth to newcomers to seniors. So definitely just try to support in any way that you can.
Hello ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਖਾਸ ਕਰਕੇ ਹਮਦਰਦ ਦੇ ਸਰੋਤਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਅਸੀਂ ਅੱਜ ਪਹੁੰਚੇ ਹਾਂ, ਜਿਹੜਾ ਚੈਰਿਟੀ ਪ੍ਰੋਗਰਾਮ ਹੋ ਰਿਹਾ, ਇਹ ਜਿਹੜੀ ਪੰਜਾਬੀ ਹੈਲਥ ਆਰਗੇਨਾਈਜੇਸ਼ਨ ਹੈ, ਪੰਜਾਬੀ ਹੈਲਥ ਐਸੋਸੀਏਸ਼ਨ ਵਾਸਤੇ ਆ ਤੇ ਚੈਰਿਟੀ ਕੀਤੀ ਜਾ ਰਹੀ ਆ ਤੇ ਜਿੰਨੇ ਫੰਡ ਇਕੱਠੇ ਕੀਤੇ ਜਾ ਰਹੇ, ਉਹਨਾਂ ਨੇ ਇਹ ਉਸ ਫੈਮਿਲੀ ਨੂੰ ਜਾਣੇ ਆ ਤੇ ਉਸ, ਸੌਰੀ, ਉਸ ਆਰਗੇਨਾਈਜੇਸ਼ਨ ਨੂੰ ਜਾਣੇ ਆ। ਤੇ ਮੈਂ ਖਾਸ ਕਰਕੇ ਧੰਨਵਾਦ ਕਰਨਾ ਚਾਹੁੰਦਾ ਸਾਰੇ ਆਰਗੇਨਾਈਜ਼ਰਸ ਦਾ, ਖਾਸ ਕਰਕੇ ਔਜਲਾ ਫੈਮਿਲੀ, ਕੁਲਵਿੰਦਰ ਸਿੰਘ ਔਜਲਾ ਤੇ ਉਹਨਾਂ ਦੇ ਸਾਰੇ ਸਪੁੱਤਰਾਂ ਦਾ, ਜਿਨ੍ਹਾਂ ਨੇ ਇਹ ਪ੍ਰਬੰਧ ਕੀਤਾ। ਤੇ ਸਾਡੇ ਸਾਰੇ ਪਰਿਵਾਰ ਵੱਲੋਂ ਸਾਰੇ ਸਪਾਂਸਰ ਦਾ, ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਐਂਡ Hamdard Tv ਦਾ ਖਾਸ ਕਰਕੇ ਧੰਨਵਾਦ, ਜਿਹੜੇ ਕਿ ਹਮੇਸ਼ਾ ਇਸ ਤਰ੍ਹਾਂ ਦੇ ਵਧੀਆ ਕਾਰਜਾਂ ਨੂੰ ਪਬਲਿਕ ਤੱਕ ਪਹੁੰਚਾਉਂਦੇ ਆ। ਤੇ ਸਾਰਿਆਂ ਨੂੰ ਇੱਕ ਵਾਰੀ ਫੇਰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਹਰਪਾਲ ਸੰਧੂ, ਸਮੋਸਾ ਐਂਡ ਸਵੀਟ ਫੈਕਟਰੀ ਤੋਂ।
ਹੈਲੋ ਜੀ, ਮੈਂ ਹਰਮਿੰਦਰ ਸੰਧੂ, ਸਮੋਸਾ ਸਵੀਟ ਫੈਕਟਰੀ ਤੋਂ। ਮੈਂ ਸਾਰੇ ਪ੍ਰਬੰਧਕਾਂ ਦਾ, ਖਾਸ ਕਰਕੇ ਔਜਲਾ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੀ ਗਰਮੀ ਦੇ ਵਿੱਚ ਵੀ ਇਹ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਤੇ Hamdard Tv ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। Thank you ਜੀ।
ਤਾਂ ਇੱਥੇ ਹੋਰ ਵੀ ਕਾਫੀ ਸਾਰੇ ਲੋਕ ਮੌਜੂਦ ਨੇ, ਸਪਾਂਸਰਸ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਮੈਂ ਚਾਹੂੰਗੀ ਆਪਣੇ ਆਪ ਨੂੰ ਇੱਕ ਵਾਰੀ ਇੰਟਰੋਡਿਊਸ ਕਰ ਦਿਓ ਸਾਰੇ ਦਰਸ਼ਕਾਂ ਦੇ ਨਾਲ।
ਹਾਂਜੀ, ਮੇਰਾ ਨਾਮ ਖੁਸ਼ਬੀਰ ਸਿੰਘ ਜੀ ਤੇ ਅਸੀਂ ਡੀਜੀ ਕਸਟਮ ਵੱਲੋਂ ਆ। ਸਾਡਾ ਕੰਮ ਰੈਪਿੰਗ, ਡਿਟੇਲਿੰਗਸ, ਅਸੀਂ ਸਾਰੀਆਂ ਕਾਰ ਕਸਟਮਾਈਜ਼ ਕਰਦੇ ਆ ਤੇ ਅੱਜ ਅਸੀਂ ਇਹਨਾਂ ਦੇ ਸੋਚ ਦੇ ਨਾਲ ਜੁੜੇ ਆ ਤਾਂ Car Wash ਵਾਸਤੇ, ਸੁਸਾਇਟੀ ਲਈ ਫੰਡ ਰੇਜ਼ ਵਾਸਤੇ ਅੱਜ। ਸੋ ਅਸੀਂ ਅੱਜ ਇੱਥੇ ਆਏ ਤੁਹਾਡੀ ਸੇਵਾ ਦੇ ਵਿੱਚ ਅੱਜ।
ਸਰ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਹੈ ਅੱਜ ਇੱਥੇ ਇਹ ਇਵੈਂਟ ਹੋ ਰਿਹਾ ਹੈ?
ਸਾਨੂੰ ਬਹੁਤ ਵਧੀਆ ਲੱਗਦਾ ਪਿਆ। ਸਾਨੂੰ ਇਹ ਵੀ ਆ ਵੀ ਇਸ ਚੀਜ਼ ਚੈਰਿਟੀ ਦੇ ਜਿਹੜਾ ਫੰਡ ਰੇਜ਼ ਹੋਊਗਾ, ਇਹਦੇ ਨਾਲ ਬਹੁਤ ਜਾਣਿਆਂ ਦੀ ਹੈਲਪ ਹੋਊਗੀ, ਜਿਹਦੇ ਵਿੱਚ ਸਾਡਾ ਇਹ ਗੋਲ ਆ ਵੀ ਨੈਕਸਟ ਈਅਰ ਆਪਾਂ ਹੋਰ ਤੋਂ ਹੋਰ ਫੰਡ ਰੇਜ਼ ਕਰੀਏ, ਜਿੰਨਾ ਆਪਾਂ ਹੋਰ ਲੋਕਾਂ ਦੀ ਮਦਦ ਕਰ ਸਕੀਏ। ਇਹਦੇ ਨਾਲ ਇੱਕ Car Wash ਹੁੰਦੀਆਂ ਨੇ, ਜੋ ਕਿ ਵਧੀਆ ਵੀ ਹੁੰਦਾ ਹੈ ਤੇ ਸਾਰਿਆਂ ਨੂੰ ਨਾਲੇ ਫੂਡ ਵੀ ਮਿਲਦਾ, ਸਾਰਿਆਂ ਨੂੰ ਇੰਜੋਏ ਵੀ ਕਰਦੇ ਨੇ।
ਤੇ ਸਰ, ਤੁਹਾਨੂੰ ਕੀ ਲੱਗਦਾ ਕਿ ਜਿਹੜੀ ਪੰਜਾਬੀ ਕਮਿਊਨਿਟੀ ਹੈ, ਉਹਨਾਂ ਨੂੰ ਵੱਧ ਚੜ੍ਹ ਕੇ ਇਹੋ ਜਿਹੇ ਇਵੈਂਟਸ ਦਾ ਹਿੱਸਾ ਬਣਨਾ ਚਾਹੀਦਾ ਹੈ?
ਹਾਂਜੀ, ਜ਼ਰੂਰ। ਇੱਥੇ ਤੁਸੀਂ ਵੇਖ ਸਕਦੇ ਜੇ ਬੱਚਿਆਂ ਦੇ ਐਂਟਰਟੇਨਮੈਂਟ ਵਾਸਤੇ ਵੀ ਆ, ਫੂਡ ਵਾਸਤੇ ਵੀ ਆ, Car Wash ਵਾਸਤੇ ਵੀ ਆ। ਈਵਨ ਵੀ ਇਹਦੇ ਵਿੱਚ ਮੈਸੇਜ ਕਿੰਨਾ ਵਧੀਆ ਡਿਲੀਵਰ ਹੋ ਰਿਹਾ ਕਮਿਊਨਿਟੀ ਦੇ ਵਿੱਚ। ਤੇ ਰਾਈਟ now ਸਾਡੇ ਕੋਲ ਪੁਲਿਸ ਨੇ ਵੀ ਕਾਰਾਂ ਵਾਸ਼ ਕਰਵਾਈਆਂ ਆ, ਫਾਇਰ ਵਾਲੇ ਵੀ ਆਏ ਆ, ਟੈਕਸੀਜ਼ ਵਾਲੇ ਵੀ ਆਏ ਆ। ਤੇ ਸੋ ਇੱਕ ਕਮਿਊਨਿਟੀ ਦਾ ਮੈਸੇਜ ਬਹੁਤ ਵਧੀਆ ਕਨਵੇ ਹੋ ਰਿਹਾ ਇਹਦੇ ਵਿੱਚ। ਸੋ have to ਆ ਵੀ ਲੋਕਾਂ ਨੂੰ ਵੱਧ ਤੋਂ ਵੱਧ ਇਹੋ ਜਿਹੇ ਇਵੈਂਟਸ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੀਦਾ ਆ, ਤਾਂ ਕਿ ਦੱਸ ਸਕੀਏ ਵੀ ਪੰਜਾਬੀਆਂ ਦੇ ਵੀ ਜਿਹੜੇ ਇਵੈਂਟਸ ਆ ਇਹੋ ਜਿਹੇ ਆਰਗੇਨਾਈਜ਼ ਜਿਹੜੇ ਸੁਸਾਇਟੀ ਵਾਸਤੇ ਹੁੰਦੇ, ਬਹੁਤ ਗੁੱਡ ਆ।
ਤਾਂ ਅੱਜ ਇੱਥੇ ਬਰੈਂਪਟਨ ਦੇ ਵਿੱਚ Car Wash ਕੀਤੀਆਂ ਗਈਆਂ ਤੇ ਇੱਥੋਂ ਜੋ ਵੀ ਫੰਡਸ ਇਕੱਠੇ ਹੁੰਦੇ ਨੇ, ਉਹ ਪੰਜਾਬੀ ਲੋਕਾਂ ਦੀ ਸੇਵਾ ਦੇ ਲਈ ਹੀ ਜਿਹੜੇ ਵਰਤੇ ਜਾਂਦੇ ਨੇ। ਆਰਗੇਨਾਈਜ਼ਰਸ ਦੇ ਵੱਲੋਂ ਸਾਰੀ ਜਾਣਕਾਰੀ ਜੋ ਹੈ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਪੰਜਾਬੀ ਕਮਿਊਨਿਟੀ ਦਾ ਉਹਨਾਂ ਨੂੰ ਪਿਛਲੇ ਸਾਲਾਂ ਤੋਂ ਬਹੁਤ ਵਧੀਆ ਰਿਸਪਾਂਸ ਮਿਲਦਾ ਆ ਰਿਹਾ ਤੇ ਉਮੀਦ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਪੰਜਾਬੀ ਕਮਿਊਨਿਟੀ ਦੇ ਲੋਕ ਤੇ ਹੋਰ ਵੀ ਲੋਕ ਉਹਨਾਂ ਦਾ ਇਸੇ ਤਰ੍ਹਾਂ ਹੀ ਸਾਥ ਦਿੰਦੇ ਆਉਣਗੇ। ਫਿਲਹਾਲ ਅੱਜ ਦੀ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾਮੈਨ ਵਿਪਿਨ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।